ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਸਾਡੇ ਸਪੈਸ਼ਲ ਡੀਜੀਪੀ ਸ਼੍ਰੀਮਤੀ ਸ਼ਸ਼ੀ ਪ੍ਰਭਾ ਜੀ ਅ, ਰੇਲਵੇ, ਉਹਨਾਂ ਵੱਲੋਂ ਜਿਹੜੀ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜਿਹੜੀ ਸਾਡੀ ਆਪਣੀ ਟੀਮ ਥਾਣਾ ਜੀਆਰਪੀ ਸਰਹਿੰਦ ਦੀ ਟੀਮਾਂ ਵੱਲੋਂ ਵੀ ਪੂਰੀ ਅ, ਆਪਣਾ ਯੁੱਧ ਨਸ਼ਾ ਵਿਰੁੱਧ ਜਿਹੜੀ ਸਰਚ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਅੱਜ ਜਿਹੜੀ ਅੱਜ ਸਵੇਰੇ ਜਿਹੜੀ ਸਾਡੀ ਟੀਮ ਨਰੇਸ਼ ਕੁਮਾਰ ਦੀ ਅਗਵਾਈ ਹੇਠ ਜਿਹੜੀ ਅ, ਸਰਹਿੰਦ ਦੇ ਪਲੇਟਫਾਰਮ ਨੰਬਰ ਇੱਕ ਤੇ ਜਿਹੜੀ ਚੈਕਿੰਗ ਦੇ ਸੰਬੰਧੀ ਪੂਰਬੀ ਸਿਰੇ ਤੇ ਮੌ- ਮੌਜੂਦ ਸੀਗੇ, ਉੱਥੇ ਇੱਕ ਜਿਹੜਾ ਵਿਅਕਤੀ ਆ, ਉਹਦਾ ਨਾਮ ਸੁਜੀਤ ਕੁਮਾਰ ਸਨ of ਰਾਜਕੁਮਾਰ, ਅ, ਝਾਰਖੰਡ ਦਾ ਰਹਿਣੇ ਵਾਲਾ ਹੈ ਤੇ ਉਹ ਅ, ਰੇਲਵੇ ਲਾਈਨਾਂ ਤੋਂ ਟੱਪ ਕੇ ਅ, ਸਟੇਸ਼ਨ ਵੱਲ ਆ ਰਿਹਾ ਸੀ। ਜਦੋਂ ਪੁਲਿਸ ਨੂੰ ਅੱਗੇ ਚੈਕਿੰਗ ਕਰਦੇ ਦੇਖਿਆ ਦੇਖਿਆ ਪਿੱਛੇ ਮੁੜਨ ਲੱਗਾ ਤਾਂ ਪੁਲਿਸ ਪਾਰਟੀ ਨੇ ਉਹਨੂੰ ਕਾਬੂ ਕਰਕੇ ਉਹਦਾ ਨਾਂ ਪਤਾ ਪੁੱਛਿਆ, ਉਹ ਘਬਰਾ ਗਿਆ ਤੇ ਨਰੇਸ਼ ਕੁਮਾਰ ਜੀ ਨੇ ਆਪਣਾ ਨਾਂ ਪਤਾ ਦੱਸ ਕੇ ਉਹਨੂੰ ਅ, ਕਿਹਾ ਵੀ ਅਸੀਂ ਤੇਰੀ ਤਲਾਸ਼ੀ ਲੈਣੀ ਚਾਹੁੰਦੇ ਹਾਂ, ਵੀ ਤੈਨੂੰ ਅਧਿਕਾਰ ਹੈ ਵੀ ਤੂੰ ਇੱਥੇ ਮੌਕੇ ਤੇ ਦਫਾ ਤਾਂ ਪੰਜਾਹ ਦੇ ਤਹਿਤ ਵੀ ਤੂੰ ਇੱਥੇ ਮੌਕੇ ਤੇ ਆਪਾਂ ਕਿਸੇ ਗਜ਼ਟਿਡ ਅਫਸਰ ਨੂੰ ਜਾਂ ਕਿਸੇ ਮੈਜਿਸਟਰੇਟ ਨੂੰ ਇੱਥੇ ਬੁਲਾਇਆ ਜਾ ਸਕਦਾ ਆ ਜਾਂ ਤੈਨੂੰ ਉਹਨਾਂ ਪਾਸ ਲਿਜਾਇਆ ਸਕਦਾ। ਪਰ ਉਹਨਾਂ ਨੇ ਕਿਹਾ ਵੀ ਨਹੀਂ, ਮੈਨੂੰ ਤੁਹਾਡੇ ਤੇ ਭਰੋਸਾ ਹੈ, ਤੁਸੀਂ ਹੀ ਮੇਰੀ ਤਲਾਸ਼ੀ ਲੈ ਸਕਦੇ ਹੋ। ਉਹਦੀ ਤਲਾਸ਼ੀ ਲੈਣ ਤੇ ਜਿਹੜਾ ਉਹਦਾ ਅਹ, ਪਿੱਠੂ ਬੈਗ ਸੀਗਾ, ਉਹਦੇ ਵਿੱਚ ਇੱਕ ਮਫਰਲ ਦੇ ਵਿੱਚ ਮੋਮੀ ਲਿਫਾਫਾ ਲਪੇਟਿਆ ਹੋਇਆ ਸੀਗਾ, ਜਿਹਦੇ ਵਿੱਚੋਂ ਇੱਕ ਕਿਲੋ ਅਫੀਮ ਬਰਾਮਦ ਹੋਈ ਹੈ, ਜਿਹਦੇ ਤਹਿਤ ਸਾਡੇ ਥਾਣਾ ਜੀਆਰਪੀ ਸਰਹਿੰਦ ਵਿਖੇ ਮੁਕੱਦਮਾ ਨੰਬਰ ਨੌਂ ਅੰਡਰ ਸੈਕਸ਼ਨ ਅਠਾਰਾਂ ਇਕਾਹਠ ਪਚਾਸੀ ਐਂਡ ਤੇ ਦਰਜ ਕਰਕੇ ਤਫਤੀਸ਼ ਨਰੇਸ਼ ਕੁਮਾਰ ਜੀ ਵੱਲੋਂ ਅਮਲ ਵਿੱਚ ਲਿਆਂਦੀ ਗਈ ਹੈ। ਮੈਂ ਅੱਜ ਸਾਡੇ ਐਸਐਚਓ ਸਾਹਿਬ ਛੁੱਟੀ ਹੋਣ ਦੇ ਕਾਰਨ ਬਤੌਰ ਕਾਰਜਕਾਰੀ ਐਸਐਚਓ ਵਰਕ ਕਰ ਰਿਹਾ ਹਾਂ ਤੇ ਜਿਹੜੀ ਇਹ ਮੇਰੇ ਪੇਸ਼ ਮਾਲ ਨੂੰ ਪੇਸ਼ ਕੀਤਾ ਗਿਆ ਤੇ ਮੈਂ ਮਾਲ ਦੀ ਤਸਦੀਕ ਕਰ
ਪਹਿਲਾਂ ਵੀ ਕੋਈ ਇੱਥੇ ਮਾਮਲਾ ਦਰਜ ਹੈ?
ਇਹਦਾ ਹੁਣ ਅਸੀਂ ਪਤਾ ਕਰਾਵਾਂਗੇ ਜੀ, ਇਹਦਾ ਸਾਰਾ ਰਿਕਾਰਡ ਕਢਾਵਾਂਗੇ, ਜਿੱਦਾਂ ਵੀ ਹੋਇਆ ਅਗਲੀ ਤਫਤੀਸ਼ ਅਸੀਂ ਅਮਲ ਵਿੱਚ ਲਿਆਵਾਂਗੇ।
ਇਹ ਅੱਗੇ ਕਿੱਥੇ ਲੈ ਕੇ ਜਾ
ਇਹ ਸਰ ਕਿੱਧਰੋਂ ਕਿੱਧਰ ਜਾ ਰਿਹਾ ਸੀਗਾ ਜੀ? ਪਤਾ ਦੱਸਿਆ ਨਹੀਂ ਕਿੱਥੇ ਲੈ ਕੇ ਜਾ ਰਿਹਾ ਸੀ, ਕੀ ਕਰਦਾ ਸੀ?
ਸਰ, ਇਹ ਅਹ, ਅਹ, ਜਿਸ ਤਰ੍ਹਾਂ ਇੱਕ ਲਗਜ਼ ਪੋਟਰ ਨੇ ਆਪਣੇ ਆਪ ਨੂੰ ਦੱਸਦੇ ਆ, ਪਿਕ ਐਂਡ ਡ੍ਰੌਪ ਵਾਲਾ ਸਿਸਟਮ ਹੈ ਜੀ, ਇਸ ਤਰ੍ਹਾਂ ਲਿਆ ਤੇ ਬੰਦਾ ਪਛਾਣ ਦੱਸ ਕੇ ਵੀ ਮੈਂ ਫਲਾਣਾ ਬੰਦਾ ਲੈਣ ਆਊਗਾ, ਪਰ ਇਹਨਾਂ ਕੋਲ ਹਜੇ ਤੱਕ ਕੋਈ ਲੈਣ ਨਹੀਂ ਆਇਆ ਤੇ ਨਾ ਉਹ ਕੋਈ ਇਹਦੇ ਇਹਦੇ ਕੋਲ ਕੋਈ ਇੱਕ ਸਾਨੂੰ ਕੋਈ ਹੋਰ ਕਲੂ ਮਿਲਿਆ। ਫਿਰ ਵੀ ਅਸੀਂ ਡੂੰਘਾਈ ਨਾਲ ਇਹਦੀ ਤਫਤੀਸ਼ ਕਰ ਰਹੇ ਹਾਂ। ਜਿੱਦਾਂ ਹੀ ਸਾਡੇ ਸਾਹਮਣੇ ਕੋਈ ਸ- ਸਬੂਤ ਆਊਗਾ ਤਾਂ ਅਸੀਂ ਅਗਲੀ ਕੜੀ ਨਾਲ ਕੜੀ ਜੋੜਾਂਗੇ।
ਇਹ ਕਿੱਥੋਂ ਲੈ ਕੇ ਆਇਆ ਸੀ, ਪਤਾ ਲੱਗਿਆ ਕੁਛ?
ਝਾਰਖੰਡ ਤੋਂ ਲੈ ਕੇ ਆਏ ਸੀ।
ਇਹ ਸਰ ਜਾਣਾ ਕਿੱਥੇ ਸੀ, ਕੀ ਕੁਝ ਦੱਸਿਆ ਨਹੀਂ ਕੁਛ ਜੀ ਅੱਗੇ ਮੈਂ ਇੱਥੇ ਜਾਣਾ ਸੀਗਾ ਜੀ?
ਹਾਂ, ਅੱਛਾ, ਸਰਹੰਦੇ ਉਤਰਨਾ ਸੀਗਾ, ਸਰਹੰਦੇ ਉਹਨੇ ਕਿਸੇ ਨੂੰ ਡ੍ਰੌਪ ਅੱਗੇ ਡਿਲੀਵਰੀ ਦੇਣੀ ਸੀ। ਉਹ ਬਸ ਸਿਰਫ ਇੱਕ ਹੁਲੀਆ ਪਤਾ ਸੀ ਉਹਨੂੰ ਬੰਦੇ ਦਾ, ਇਸ ਤਰ੍ਹਾਂ ਦੇ ਕੱਪੜੇ ਪਹਿਨ ਕੇ ਆਊਗਾ, ਬਟ ਉਸ ਹਿਸਾਬ ਦਾ ਕੋਈ ਸਾਡੇ ਸਾਹਮਣੇ ਕੋਈ ਬੰਦਾ ਹਾਲੇ ਤੱਕ ਕੋਈ ਸ਼ਖਸ ਨਹੀਂ ਆਇਆ।
ਠੀਕ।
ਫਿਰ ਵੀ ਅਸੀਂ ਇਹਦੀ ਡੂੰਘਾਈ ਨਾਲ ਤਫਤੀਸ਼ ਕਰ
ਠੀਕ।